ਮਨ ਮੇਰੋ ਗਜ ਜਿਹਬਾ ਮੇਰੀ ਕਾਤੀ, ਮਪ ਮਪ ਕਾਟੂੰ ਜੰਮ ਕੀ ਫਾਂਸੀ।
ਮਨ ਮੇਰੋ ਗਜ, ਗਜ ਦਾ ਮਤਲਬ ਹੈ ਸਿੱਧਾ। ਗਜ ਅੱਗੇ ਲੋਹੇ ਦਾ ਹੁੰਦਾ ਸੀ, ਲੋਹੇ ਦਾ ਜੇ ਗਜ ਵਿੰਗਾ ਹੋਵੇ ਤਾਂ ਨਾਪ ਸਹੀ ਨਹੀਂ ਹੁੰਦਾ। ਮਨ ਦਾ ਗਜ ਹੋ ਜਾਣਾ, ਸਿੱਧਾ ਹੋ ਜਾਣਾ ਬੜਾ ਮੁਸ਼ਕਲ ਹੈ। ਮਨ ਪਹਿਲਾਂ ਮਨ ਦੀ ਸ਼ਕਲ ਕਹੇ ਜੀ ਹੈ, ਮਨ ਕਿਹਾ ਜਾਏ, ਮਨ ਦੀ ਚਾਲ ਕਹੇ ਜੀ ਹੈ। ਮਨ ਦੀ ਚਾਲ ਸੱਪ ਵਰਗੀ ਹੈ, ਸੱਪ ਕਦੇ ਸਿੱਧਾ ਨਹੀਂ ਹੁੰਦਾ। ਕਹਿੰਦੇ ਨੇ ਮਰੇ ਤੇ ਬਿਨਾਂ ਸੱਪ ਸਿੱਧਾ ਨਹੀਂ ਹੁੰਦਾ, ਮਨ ਮਰੇ ਤੇ ਬਿਨਾਂ ਸਿੱਧਾ ਨਹੀਂ ਹੁੰਦਾ। ਭਗਤ ਦਾ ਕਹਿਣ ਦਾ ਮਤਲਬ ਮਨ ਮੇਰਾ ਗੱਜ, ਮਨ ਮੇਰਾ ਮਰ ਚੁੱਕਿਆ, ਸਿੱਧਾ ਹੋ ਗਿਆ। ਹੁਣ ਮਰੇ ਤੇ ਬਿਨਾਂ ਸਿੱਧਾ ਹੁੰਦਾ ਹੀ ਨਹੀਂ ਮਨ। ਨਾ ਸੱਪ ਪੁੱਠਾ ਹੁੰਦਾ ਮਰੇ ਤੇ ਬਿਨਾਂ, ਨਾ ਸਿੱਧਾ ਹੁੰਦਾ। ਮਨ ਜਿੱਧਰ ਨੂੰ ਚੱਲਦਾ ਮਾਇਆ ਵੱਲ ਨੂੰ, ਪੁੱਠਾ ਤਾਂ ਚੱਲਦਾ ਜੇ ਮਰ ਜਾਂਦਾ, ਸਿੱਧਾ ਤਾਂ ਹੁੰਦਾ ਜੇ ਮਰ ਜਾਂਦਾ। ਮਰਨ ਦਾ ਮਤਲਬ ਹੈ ਆਪਣੀ ਮਰਜ਼ੀ ਤਿਆਗ ਦਿੰਦਾ। ਮਨ ਇੱਕ ਮਰਜ਼ੀ ਦਾ ਨਾਮ ਹੈ। ਜੇ ਮਰਜ਼ੀ ਹੈ ਤਾਂ ਮਨ ਹੈ, ਜੇ ਮਰਜ਼ੀ ਉਹ ਨਹੀਂ ਰਹੀ ਮਨ ਦੀ ਤਾਂ ਮਨ ਸਮਝੋ ਮਰ ਗਿਆ। ਜੇ ਮਰਜ਼ੀ ਉਹ ਨਹੀਂ ਹੈ ਤਾਂ ਮਨ ਹੈ ਨਹੀਂ। ਜਿਹੜੇ ਆਦਮੀ ਦੀ ਘਰ 'ਚ ਮਰਜ਼ੀ ਨਹੀਂ, ਉਹ ਮਰਿਆ ਹੋਇਆ ਹੀ ਹੁੰਦਾ। ਉਹਦੀ ਵੋਟ ਘਰ ਦੇ ਵਿੱਚ ਉਹਦੀ ਜਿਹਦੀ ਪੁੱਛ ਨਾ ਹੋਵੇ, ਉਹ ਤਾਂ ਜਿਉਂਦਾ ਹੀ ਮਰਿਆ ਹੋਇਆ। ਤਿੰਨ ਪ੍ਰਕਾਰ ਦੀ ਮੌਤ ਲਿਖੀ ਹੈ ਸਿਆਣੇ ਮੰਨਦੇ ਨੇ। ਕਹਿੰਦੇ ਆਹਾਰੋਂ ਘਟਿਆ ਹੋ ਗਿਆ, ਖੁਰਾਕ ਘਟ ਗਈ, ਸਮਝ ਮਰੂ ਗਈ। ਬਿਹਾਰੋਂ ਘਟਿਆ ਹੋ ਗਿਆ, ਜਿਹਦਾ ਕਾਰ ਵਿਹਾਰ ਚੰਗਾ ਨਾ ਹੋਵੇ, ਝੂਠ ਬੋਲੇ, ਲੈਣ ਦੇਣ ਚੰਗਾ ਨਾ ਰਹੇ, ਲੈ ਲਵੇ ਦਵੇ, ਦੇਣ ਦੀ ਇੱਛਾ ਨਾ ਹੋਵੇ, ਲੈ ਕੇ ਦੇਣ ਦੀ ਇੱਛਾ ਹੀ ਨਾ ਹੋਵੇ, ਉਹ ਵੀ ਗਿਆ ਸਮਾਜ ਚੋਂ। ਫਿਰ ਜਿਹੜਾ ਕਹਿੰਦਾ ਘਰਦਿਆਂ ਨੇ ਨਾ ਪੁੱਛਿਆ, ਉਹ ਵੀ ਗਿਆ। ਜਿਹਦੀ ਪੁੱਛ ਨਹੀਂ, ਉਹ ਵੀ ਗਿਆ। ਤਿੰਨ ਕਿਸਮ ਦੀ ਮੌਤ ਇਹ ਹੈ। ਮਨ ਮੇਰਾ ਗਜ ਦਾ ਮਤਲਬ ਹੈ ਮੇਰੇ ਮਨ ਦੀ ਜਿਹੜੀ ਮਰਜ਼ੀ ਹੈ ਉਹ ਖਤਮ, ਮਨ ਖਤਮ, ਮਨ ਸਿੱਧਾ ਭਾਣੇ ਦੇ ਵਿੱਚ ਹੈ। ਹੁਣ ਭਾਣੇ 'ਚ ਹੈ ਮਨ। ਜਿਹਬਾ ਮੇਰੀ ਕਾਤੀ, ਜਿਹੜੀ ਮੇਰੀ ਬੁੱਧ ਹੈ, ਉਹ ਕੈਂਚੀ ਦਾ ਕੰਮ ਕਰਦੀ ਹੈ। ਕਾਤੀ ਕੈਂਚੀ ਨੂੰ ਵੀ ਕਹਿ ਦਿੰਦੇ ਨੇ, ਕਾਤੀ ਕੱਟਣ ਵਾਲੀ ਚੀਜ਼, ਕੋਈ ਵੀ ਕੱਟਣ ਵਾਲੀ ਚੀਜ਼। ਕੈਂਚੀ ਕਿਉਂਕਿ ਦਰਜੀ ਹੈ, ਦਰਜੀ ਕੋਲ ਕੈਂਚੀ ਹੁੰਦੀ ਹੈ। ਕਾਤੀ ਤਲਵਾਰ ਨੂੰ ਵੀ ਕਹਿੰਦੇ ਨੇ।
ਕਾਤੀ ਕੱਟਣ ਵਾਲੀ ਚੀਜ਼ ਨੂੰ ਕਹਿੰਦੇ ਨੇ। ਦਰਜੀ ਦੀ ਕਾਤੀ ਜਿਹੜੀ ਹੈਗੀ ਹੈ ਉਹ ਕੈਂਚੀ ਹੈ। ਕਿਸੇ ਸੂਰਮੇ ਦੀ ਜਿਹੜੀ ਕੱਟਣ ਵਾਲੀ ਚੀਜ਼ ਹੈ ਤਲਵਾਰ। ਜੰਗ ਵਿੱਚ ਕਟਾਈ ਕਰਨ ਵਾਲੀ ਚੀਜ਼ ਤਲਵਾਰ ਹੈ। ਜਿਹਬਾ ਮੇਰੀ ਕਾਤੀ ਮੱਪ ਮੱਪ ਕਾਟੋਂ ਜਮ ਕੀ ਫਾਂਸੀ। ਨਾਪ ਨਾਪ ਕੇ ਕੱਟਣਾ ਜਮ ਦੀ ਫਾਂਸੀ। ਕੱਪੜਾ ਨਾਪ ਕੇ ਕੱਟਣਾ ਪੈਂਦਾ ਜਿਵੇਂ, ਐਵੇਂ ਨਾਪ ਤੋਲ ਕੇ ਬੋਲ ਰਿਹਾ ਮੈਂ। ਜੋ ਬੋਲ ਕੇ ਸ਼ਬਦ ਲਿਖੇ ਨਾ, ਜਮ ਦੀ ਫਾਂਸੀ ਕੱਟੀ ਹੈ, ਨਪੀ ਤੁਲੀ ਗੱਲ ਹੈ, ਐਵੇਂ ਨਹੀਂ ਬੋਲਤੀ ਕਵਿਤਾ, ਬਹੁਤ ਅਤਿਅੰਤ ਨਪੀ ਤੁਲੀ ਗੱਲ। ਜਰਾ ਇੱਧਰ ਉੱਧਰ ਗੱਲ ਕੀਤੀ ਨਹੀਂ ਔਰ ਭਰਮ ਗਿਆਨ ਬਣਿਆ ਨਹੀਂ, ਬ੍ਰਹਮ ਗਿਆਨ ਅਲੋਪ ਹੋ ਜਾਂਦਾ। ਹਵਾ ਸਮਾਨ ਫਰਕ ਪਏ ਤੇ ਬ੍ਰਹਮ ਗਿਆਨ ਅਲੋਪ ਹੋ ਜੂਗੇ। ਚੋਂ ਮੱਪ ਮੱਪ ਨਾਪ ਨਾਪ ਕੇ ਕੱਟ ਰਿਹਾ ਮੈਂ, ਨਾਪ ਤੋਲ ਕੇ ਗੱਲ ਕਰ ਰਿਹਾ, ਔਰ ਜੋ ਮੈਂ ਕਹਿ ਰਿਹਾ ਇਹਦੇ ਨਾਲ ਜਮ ਕੀ ਫਾਂਸੀ ਕੱਟ ਹੋਣੀ ਹੈ।
ਮੱਪ ਮੱਪ ਕਾਟੂੰ ਜਮ ਕੀ ਫਾਂਸੀ।
ਮੱਪ ਮੱਪ ਕਾਟੋਂ ਜਮ ਕੀ ਫਾਂਸੀ, ਨਾਪ ਨਾਪ ਕੇ ਜਮ ਦੀ ਫਾਂਸੀ ਕੱਟ ਰਿਹਾ, ਨਾਪ ਤੋਲ ਕੇ ਗੱਲ ਕਰ ਰਿਹਾ। ਜਿਹੜਾ ਗੱਲ ਸਮਝ ਲੂ ਤੇ ਉਹ ਆਪਣੇ ਭਰਮ ਦਾ ਜਾਲ ਕੱਟ ਲੂ। ਜਮ ਦੀ ਫਾਂਸੀ ਕੀ ਹੁੰਦੀ ਹੈ? ਭਰਮ। ਜਮ ਦੀ ਫਾਂਸੀ ਕੀ ਹੈ? ਭਰਮ। ਭਰਮ 'ਚ ਫਸਿਆ ਹੋਇਆ ਨਾ, ਇਹ ਭਰਮ 'ਚ ਫਸਿਆ, ਪਰ ਜਮ ਕੁਛ ਨਹੀਂ ਹੈ, ਕੋਈ ਆਦਮੀ ਨਹੀਂ ਹੈ ਜਮ। ਭਰਮ ਜਮ ਜਾਂ ਫਿਰ ਜਮ ਇਹ ਨੇ ਜਿਹੜੇ ਭਰਮ ਗਿਆਨੀ ਨੇ, ਸਾਖਤ ਨੇ, ਜਿਹੜੇ ਭਰਮ ਦਾ ਪ੍ਰਚਾਰ ਕਰ ਰਹੇ ਨੇ, ਇਹ ਜਮ ਨੇ। ਇਹ ਜਮ ਨਹੀਂ, ਇਹ ਜਮ ਕੇ ਦੂਤ ਨੇ ਅਸਲ 'ਚ। ਜਮ ਤਾਂ ਭਰਮ ਹੈ, ਪਰਮ ਗਿਆਨ ਦਾ ਭਰਮ ਦਾ ਪ੍ਰਚਾਰ ਕਰਨ ਵਾਲੇ ਜਮ ਕੇ ਦੂਤ ਨੇ। ਔਰ ਜਮ ਕੇ ਦੂਤ ਕੋਈ ਨਹੀਂ ਹੁੰਦੇ, ਇਹੀ ਹੁੰਦੇ ਜਮ ਕੇ ਦੂਤ। ਹਿਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾ ਫਾਹੀ ਲੱਗੀ ਜਾਤ ਫਾਹਨ। ਜਿਹੜੇ ਆਪਣੀ ਜਾਤ ਨੂੰ ਆਦਮੀਆਂ ਨੂੰ ਫਸਾ ਰਹੇ ਨੇ, ਸਿੱਖਾਂ ਨੂੰ ਫਸਾ ਰਹੇ ਨੇ, ਜਾਂ ਮਨੁੱਖ ਨੂੰ, ਕਿਸੇ ਕਿਸਮ ਦਾ ਵੀ ਮਨੁੱਖ ਆ, ਉਹਨੂੰ ਭਰਮ ਗਿਆਨ 'ਚ ਫਸਾ ਰਹੇ ਨੇ। ਫਾਹੀ ਲੱਗੀ ਜਾਤ ਫਾਹੇ ਨਾ ਅੱਗੇ ਨਹੀਂ, ਜਿਹੜੇ ਫਸਾ ਰਹੇ ਨੇ ਉਹੀ ਜਮ ਕੇ ਦੂਤ ਨੇ। ਜਮ ਭਰਮ ਹੈ, ਜਮ ਦਾ ਜਾਲ ਹੈ, ਉਹ 'ਚ ਫਸਾਉਣ ਵਾਲੇ ਜਮ ਕੇ ਦੂਤ ਨੇ। ਹਾਂਜੀ।
ਕਹਾ ਕਰੂੰ ਜਾਤੀ ਕਹਾ ਕਰੂੰ ਪਾਤੀ।
ਕਹਾ ਕਹਾ ਨਹੀਂ ਹੁੰਦਾ।
ਕਹਾ ਕਰੂੰ ਜਾਤੀ ਕਹਿ ਕਰੂੰ ਪਾਤੀ।
ਕੀ ਕਰੂਗੀ ਜਾਤ? ਜਾਤ ਦਾ ਕੋਈ ਡੱਕਾ ਨਹੀਂ।
ਕਹਾ ਕਰੋ ਜਾਤੀ, ਮੇਰਾ ਸਰੀਰ ਦਾ ਕੀ ਅੜਕਾ, ਮੈਂ ਕਿਸੇ ਵੀ ਘਰ 'ਚ ਪੈਦਾ ਹੋ ਗਿਆ, ਇਹਦੇ ਨਾਲ ਕੀ ਫਰਕ ਪੈ ਗਿਆ? ਸਰੀਰ ਦਾ ਕੋਈ ਇਹਦੇ ਮਤਲਬ ਹੀ ਨਹੀਂ ਰਹਿ ਜਾਂਦਾ। ਜਿੱਥੇ ਬੁੱਧ ਦੇ, ਜਿੱਥੇ ਗਿਆਨ ਦੀ ਗੱਲ ਹੈ, ਗਿਆਨ ਪ੍ਰਾਪਤ ਕਰਨ ਦੀ ਗੱਲ ਹੈ, ਉੱਥੇ ਊਚ ਨੀਚ ਦੇ ਸਰੀਰ ਦਾ ਕੀ ਫਰਕ ਹੈ? ਊਚ ਨੀਚ ਸਰੀਰ ਹੁੰਦਾ ਹੀ ਨਹੀਂ। ਊਚ ਨੀਚ ਸਰੀਰ ਤਾਂ ਮੰਨਿਆ ਹੋਇਆ ਹੀ ਹੈ, ਹੁੰਦਾ ਹੀ ਨਹੀਂ। ਇਹ ਅੰਗਰੇਜ਼ਾਂ ਨੂੰ ਕਹਿੰਦੇ ਨੇ, ਮੁਸਲਮਾਨ ਕਹਿੰਦੇ ਨੇ ਜੇ ਅੰਗਰੇਜ਼ ਹੱਥ ਲਾ ਦੇਵੇ ਉਹ ਚੀਜ਼ ਨਹੀਂ ਖਾਈਦੀ, ਪਿੱਟਿਆ ਜਾਂਦਾ। ਹਿੰਦੁਸਤਾਨ ਵੀ ਕਹਿੰਦੇ ਵੀ ਅੰਗਰੇਜ਼ ਜਿਹੜਾ ਹੈਗਾ ਉਹਦਾ ਅਸੀਂ ਹੱਥ ਲੱਗਿਆ ਨਹੀਂ ਖਾ ਸਕਦੇ, ਉਹਨੂੰ ਨੀਚ ਸਮਝਦੇ ਨੇ। ਅੰਗਰੇਜ਼ ਇਹਨਾਂ ਨੂੰ ਨੀਚ ਸਮਝਦੇ ਨੇ। ਨੀਚ ਹੋਇਆ ਕੌਣ? ਅੰਗਰੇਜ਼ਾਂ ਨੇ ਤੇ ਰਾਜ ਕੀਤਾ। ਅੰਗਰੇਜ਼ ਇਹਨਾਂ ਨੂੰ ਆਪਣੇ ਹੋਟਲ ਜਿੱਥੇ ਉਹ ਮੈਸ ਹੁੰਦੀ ਉੱਥੇ ਵੜਨ ਨਹੀਂ ਦਿੰਦੇ। ਉਹ ਉਹਨੂੰ ਨਹੀਂ ਸਮਝਦਾ, ਉਹਨੂੰ ਸਮਝਦਾ, ਕੀ ਫਰਕ ਪੈਂਦਾ? ਨੀਚ ਤਾਂ ਵਿਚਾਰ ਹੈ, ਵਿਚਾਰਧਾਰਾ ਨੀਚ ਹੈ, ਆਦਮੀ ਨਹੀਂ ਨੀਚ ਹੈ, ਵਿਚਾਰਧਾਰਾ ਨਾਲ ਨੀਚ ਹੈ। ਉਹਦੇ ਵਿਚਾਰ ਨੀਚ ਹੋ ਸਕਦੇ ਨੇ। ਜਿਹਦੇ ਵਿਚਾਰ ਨੀਚ ਨੇ ਉਹ ਨੀਚ ਹੈ, ਜਿਹਦੇ ਵਿਚਾਰ ਉੱਚ ਨੇ ਉੱਚ ਹੈ। ਉਹਦੇ ਸਰੀਰ ਦਾ ਕੀ ਕੰਮ? ਭਗਤਾਂ ਦੇ ਵਿਚਾਰ ਕਿੰਨੇ ਉੱਚੇ ਨੇ। ਵਿਚਾਰ ਪੰਡਤ ਨੇ ਉੱਚੇ ਵਿਚਾਰ ਨੂੰ ਨੀਵਾਂ ਕਰ ਦਿੱਤਾ, ਵੇਦ ਬਾਣੀ ਨੂੰ, ਵੇਦਾਂ ਨੂੰ ਬਦਲ ਕੇ ਸਿਮਰਤ ਸ਼ਾਸਤਰ ਬਣਾਤਾ, ਨਿਰਾਕਾਰ ਨੂੰ ਛੱਡ ਕੇ ਪੱਥਰ ਪੂਜਣ ਲਾਤਾ। ਤੇ ਨੀਚ ਕੌਣ ਹੋਇਆ? ਨੀਵੇਂ ਪੱਧਰ ਦਾ ਗਿਆਨ ਕੌਣ ਲਿਆਇਆ ਲੋਕਾਂ ਨੂੰ? ਨੀਵੇਂ ਪੱਧਰ ਨਾਲ ਕਿਹਨੇ ਜੋੜਿਆ? ਪੰਡਤ ਨੇ ਜੋੜਿਆ। ਉਹ ਕਹਿੰਦਾ ਦੁਨੀਆ ਨੀਚ ਹੈ, ਗੁਰਬਾਣੀ ਕਹਿੰਦੀ ਹੈ ਪੰਡਤ ਨੀਚ ਕਰਮ ਕਰਦਾ, ਪੰਡਤ ਕਰਦਾ ਨੀਚ ਕਰਮ, ਪੰਡਤ ਨੇ ਕੀਤਾ ਨੀਚ ਕਰਮ। ਪੂਜਾ ਦਾ ਧਾਨ ਖਾਣ ਲੱਗ ਗਿਆ, ਸਭ ਤੋਂ ਨੀਚ ਕਰਮ ਹੈ। ਪੂਜਾ ਦਾ ਧਾਨ ਖਾਣਾ ਸਭ ਤੋਂ ਨੀਚ ਕਰਮ ਹੈ। ਸਿੱਖ ਵੀ ਲੱਗੇ ਹੋਏ ਨੇ ਪੂਜਾ ਦਾ ਧਾਨ ਖਾਣ। ਉਹ ਸੇਵਾ ਕਰਨੀ ਸੀ, ਜੇ ਸਿੱਖ ਹੁੰਦੀ ਸੇਵਾ ਕਰੋ, ਚਾਹੇ ਕੋਈ ਕੀਰਤਨ ਕਰਦਾ ਸੇਵਾ ਕਰੋ, ਸੇਵਾ ਮੰਨ ਕੇ ਕਰੋ, ਬਿਜ਼ਨਸ ਮੰਨ ਕੇ ਨਾ ਕਰੋ, ਨੌਕਰੀ ਮੰਨ ਕੇ ਨਾ ਕਰੋ। ਨੌਕਰੀ ਤਾਂ ਬਗਾਨਿਆਂ ਦੀ ਕਰੀਦੀ ਹੈ, ਫਿਰ ਗੁਰੂ ਘਰ ਨਾਲ ਤੁਹਾਡਾ ਕੀ ਸੰਬੰਧ ਹੋਇਆ? ਸਿੱਖੀ ਕਾਹਦੀ ਰਹਿ ਗਈ ਜੇ ਨੌਕਰੀ ਹੈ ਤੁਹਾਡੀ? ਹਾਂਜੀ,
ਕਹਿ ਕਰੂੰ ਪਾਤੀ।
ਕਿਆ ਕਰੂੰ ਪਾਤੀ? ਪਾਤੀ ਇੱਜ਼ਤ ਹੈ ਨਹੀਂ ਹੈ, ਜਾਤ ਨਾਲ ਇੱਜ਼ਤ ਹੈ ਨਾ। ਸੰਸਾਰ ਦੇ ਵਿੱਚ ਇੱਜ਼ਤ ਉਹਦੀ ਹੈ ਜਾਂ ਨਹੀਂ, ਇਹਦੇ ਨਾਲ ਕੀ ਮਤਲਬ ਹੈ? ਸੰਸਾਰ ਦੇ ਵਿੱਚ ਸੰਸਾਰ ਉਹਦੀ ਜਾਤ ਨੂੰ ਚੰਗੀ ਮੰਨਦਾ ਨਹੀਂ ਮੰਨਦਾ, ਇਹਦੇ ਨਾਲ ਕੀ ਫਰਕ ਹੈ?
ਉਹਦੇ ਕੋਲ ਗਿਆਨ ਕੀ ਹੈ, ਸਵਾਲ ਇਹ ਹੈ। ਉਹਨੇ ਸਿੱਖਿਆ ਕੀ ਹੈ ਸੰਸਾਰ ਜਾ ਕੇ, ਉਹਨੇ ਗਿਆਨ ਪ੍ਰਾਪਤ ਕੀ ਕੀਤਾ, ਉਹਦੀ ਵਿਚਾਰ ਕਹੇ ਜਿਹੇ ਨੇ, ਸਵਾਲ ਇਸ ਗੱਲ ਦਾ। ਸੰਸਾਰ 'ਚ ਉਹਦੀ ਕੀ ਇੱਜ਼ਤ ਹੈ, ਮਾਰਕੀਟ ਵੈਲਿਊ ਕੀ ਹੈ, ਸੰਸਾਰ ਦੇ ਲੋਕ ਕਿਹੜੀ ਚੀਜ਼ ਦੀ ਇੱਜ਼ਤ ਪਾਉਂਦੇ ਨੇ? ਤਾਂ ਮਾਇਆ ਦੀ ਇੱਜ਼ਤ ਪਾਉਂਦੇ ਨੇ। ਉੱਥੇ ਤਾਂ ਮਾਇਆ ਦੀ ਗੱਲ ਕੋਈ ਨਹੀਂ। ਗੁਰਬਾਣੀ ਮਾਇਆ ਨੂੰ ਸਮਝਦੀ ਉਹ ਕੌਡੀ ਹੈ, ਤੇ ਉਹ ਟਕਰਾਅ ਤਾਂ ਇਸ ਗੱਲ ਦਾ, ਉਹ ਮਾਇਆ ਨੂੰ ਕੌਡੀ ਸਮਝਦੇ ਨੇ, ਉਹ ਮਾਇਆ ਨੂੰ ਸਭ ਕੁਝ ਸਮਝਦੇ ਨੇ। ਉਹ ਮਾਇਆ ਦੇ ਧਨ ਨੂੰ ਧੰਨ ਨਹੀਂ ਮੰਨਦੇ। ਉਹ ਤਾਂ ਮਾਇਆ ਦੇ ਧਨ ਜਿਹੜਾ ਇੰਦਰ ਹੈ ਉਹਨੂੰ ਕਹਿੰਦੇ ਨੇ ਕੰਗਾਲ ਹੈ। ਭਗਤ ਇੰਦਰ ਨੂੰ ਕੰਗਾਲ ਕਹਿੰਦੇ ਨੇ, ਉਹਨਾਂ ਦਾ ਇੰਦਰ ਪੂਜਨੀਕ ਹੈ। ਉਹ ਕਿਵੇਂ ਸਮਝ ਲੈਣ ਭਗਤਾਂ ਨੂੰ ਚੰਗੇ? ਟਕਰਾਅ ਹੈ ਵਿਚਾਰਧਾਰਾ ਦਾ, 100% ਹੀ ਟਕਰਾਅ ਹੈ ਵਿਚਾਰਧਾਰਾ ਦਾ। ਇਹਦਾ ਕੋਈ ਇਲਾਜ ਨਹੀਂ ਹੈ, ਕੋਈ ਇਲਾਜ ਨਹੀਂ। ਇਲਾਜ ਇਹ ਹੈ, ਸੱਚ ਨੂੰ ਖਤਮ ਕਰ ਦਿੰਦਾ, ਸੱਚ ਦਾ ਪ੍ਰਚਾਰ ਇਹ ਤਿਆਗ ਦਿੰਦੀ ਹੈ ਦੁਨੀਆ। ਦੁਨੀਆ ਹਮੇਸ਼ਾ ਹੀ ਸੱਚ ਦੇ ਪ੍ਰਚਾਰ ਤੋਂ ਖਿਲਾਫ ਰਹਿੰਦੀ ਹੈ। ਸੰਸਾਰ ਹਮੇਸ਼ਾ ਹੀ ਸੱਚ ਦੇ ਪ੍ਰਚਾਰ ਤੋਂ ਖਿਲਾਫ ਰਹਿੰਦਾ। ਇਹ ਤਾਂ ਸੱਚ ਦੇ ਪ੍ਰਚਾਰ ਵੱਲ ਨੂੰ ਸੰਸਾਰ ਜ਼ਿਆਦਾ ਆਉਂਦਾ, ਜਦ ਇਹ ਆਪਸ ਵਿੱਚ ਹੀ ਇੰਨਾ ਟਕਰਾ ਜਾਂਦਾ ਸੰਸਾਰ, ਆਪਸ ਵਿੱਚ ਹੀ ਇੰਨੀਆਂ ਦੁਸ਼ਮਣੀਆਂ ਪਾਲ ਲੈਂਦੇ ਨੇ ਮਾਇਆ ਵਾਸਤੇ, ਜਦ ਇਹਨਾਂ ਨੂੰ ਦੀਂਹਦਾ ਵੀ ਹੁਣ ਮੌਤ ਹੈ ਸਾਰਿਆਂ ਦੀ, ਉਹ ਫਿਰ ਇਹ ਕਹਿੰਦੇ ਰਾਹ ਕਿਹੜਾ ਕੱਢੀਏ, ਫਿਰ ਕਹਿੰਦੇ ਵੀ ਸੱਚ ਤੇ ਆ ਜਾਈਏ ਜੇ ਫਿਰ ਬਚਾਏ। ਸੱਚ ਨੂੰ ਛੱਡ ਕੇ ਮੌਤ ਹੈ, ਵੀ ਹੁਣ ਕੀ ਕਰੀਏ, ਹੁਣ ਸੱਚ ਤੇ ਆ ਜਾਓ ਆਪਾਂ ਹੌਲੀ ਹੌਲੀ, ਜੇ ਬਚਣਾ, ਨਹੀਂ ਮਰ ਗਏ। ਇਹ ਮਜਬੂਰੀ ਹੈ ਇਹਨਾਂ ਦੀ ਸੱਚ ਤੇ ਆਉਣਾ। ਆਉਂਦਾ ਸੱਚ ਨੂੰ ਜਾਣਦਾ ਕੋਈ ਇੱਥੇ, ਉਹ ਤਾਂ ਮੌਤ ਤੋਂ ਡਰਦੇ ਆਉਂਦੇ ਨੇ ਸੱਚ ਵੱਲ। ਸੱਚ ਨੂੰ ਕੌਣ ਸਮਝਦਾ ਕੀ? ਸਭ ਕੁਝ ਮਾਇਆ ਇਹਨਾਂ ਵਾਸਤੇ। ਮਾਇਆ ਇਹ ਪਾਵਰ ਹੈ ਸੰਸਾਰ ਦੀ, ਪੈਸਾ ਜਾਂ ਪਾਵਰ, ਦੋ ਚੀਜ਼ਾਂ ਨੇ ਇੱਥੇ। ਇਹਨਾਂ ਦੀ ਪੂਜਾ, ਇਹਨਾਂ ਦੀ ਗੱਲ ਹੈ। ਜਿਹੜੇ ਇਹਨਾਂ ਦੀ ਪੂਜਾ ਕਰਦੇ ਨੇ ਮਾਇਆ ਦੀ, ਉਹਦੀ ਬਣਦੀ ਹੈ ਖੂਬ ਸਰਕਾਰ ਨਾਲ, ਰਾਜੇ ਨਾਲ। ਜਿਹੜੇ ਭਗਤ ਨੇ ਉਹਨਾਂ ਦੀ ਰਾਜੇ ਨਾਲ ਬਣਦੀ ਹੋਈ ਨਹੀਂ, ਨਾ ਕੋਈ ਰਾਜ ਦਰਬਾਰ 'ਚ ਭਗਤ ਰਿਹਾ। ਰਾਜੇ ਜੇ ਆਉਣ ਵੀ ਲੱਗ ਗਏ ਤਾਂ ਬਣੀ ਨਹੀਂ ਉਹਨਾਂ ਦੀ। ਬਾਈ ਧਾਰੀਏ ਸੀ ਰਾਜੇ, ਗੁਰੂ ਘਰ 'ਚ ਲੈ ਵੀ ਆਏ ਪਹਿਲਾਂ, ਅਰੋਹੀ ਵੈਰੀ ਬਣ ਗਏ, ਕਿਉਂ ਵਿਚਾਰਧਾਰਾ ਨਹੀਂ ਰਲੀ। ਭਾਈ ਧਾਰੀਏ ਰਾਜਿਆਂ ਨਾਲ ਦੁਸ਼ਮਣੀ ਹੈ। ਸੁਲ੍ਹਾ ਵੀ ਹੁੰਦੀ ਰਹੀ ਹੈ ਦਿੱਲੀ ਤਖਤ ਨਾਲ, ਵੈਰ ਵੀ ਕਰਦੇ ਰਹੇ ਨੇ, ਕਿ ਦੂਏ ਕੰਨ ਭਰਦੇ ਰਹੇ ਨੇ ਉਹਨਾਂ ਦੇ। ਇਹ ਨਹੀਂ ਠੀਕ ਆ ਸਕਦਾ, ਇਹਨਾਂ ਦਾ ਮੇਚ ਹੀ ਨਹੀਂ ਆਉਂਦਾ। ਭਗਤਾਂ ਤੇ ਸਾਰੀਆਂ ਜੋੜ ਕਦੇ ਨਾ, ਇਹਨਾਂ ਦੀ ਮੇਚੇ ਨਹੀਂ ਆਉਂਦੀ ਗੱਲ ਸੰਸਾਰੀਆਂ ਦੀ।
ਜੋੜ।
ਸੰਸਾਰੀਆਂ ਦੀ ਆਉਂਦੀ ਹੈ ਪੱਥਰ ਪੂਜਾ ਵਾਲਿਆਂ ਨਾਲ ਮੇਚ।
ਰਾਜ ਕਰੇਗਾ ਖਾਲਸਾ ਵਾਲਿਆਂ ਨੇ ਮੇਚ। ਇਹ ਵੀ ਲੜ ਕੇ ਮਰ ਜਾਂਦੇ ਨੇ ਬਾਅਦ ਚ। ਰਾਜ ਕਰੇਗਾ ਕਾਇ ਪਾਰਟੀਆਂ ਇਹਨਾਂ ਦੀ, ਰਾਜ ਕਰੇਗਾ ਖਾਲਸਾ ਵਾਲਿਆਂ ਦੀ, ਆਪਸ ਵਿੱਚ ਹੀ ਮਰ ਜਾਣਗੇ ਲੜ ਕੇ। ਜਿੱਥੇ ਸਵਾਰਥ ਆ ਗਿਆ, ਆਪਸ ਵਿੱਚ ਹੀ ਮਰ ਜਾਣਗੇ ਲੜ ਕੇ। ਇੱਕ ਸਵਾਰਥ ਦੀ ਭਗਤੀ ਹੈ, ਇੱਕ ਪਰਮਾਰਥ ਦੀ ਭਗਤੀ ਹੈ। ਸਵਾਰਥ ਦੀ ਭਗਤੀ ਆਪਸ ਵਿੱਚ ਹੀ ਧੜੇਬੰਦੀ ਹੋ ਜਾਂਦੀ ਹੈ, ਫਿਰ ਧੜੇ ਬਣ ਜਾਂਦੇ, ਥੱਲੇ ਤੇ ਥੱਲੇ, ਥੱਲੇ ਤੇ ਥੱਲੇ, ਬੇਅੰਤ ਧੜੇ ਬਣ ਜਾਂਦੇ ਨੇ। ਪਰਮਾਰਥ ਦੀ ਜਿਹੜੀ ਹੈ ਧਰਮ, ਇਹ ਇਕੱਠਾ ਕਰਦਾ ਸਾਰਿਆਂ ਨੂੰ, ਇੱਕ ਕਰਦਾ, ਜੋੜਦਾ। ਪਰਮਾਰਥ ਜੋੜਦਾ, ਸਵਾਰਥ ਫਾੜ ਦਿੰਦਾ, ਤੀਲਾ ਤੀਲਾ ਕਰ ਦਿੰਦਾ। ਸਿੱਖੀ ਦਾ ਤੀਲਾ ਤੀਲਾ ਸਵਾਰਥ ਨੇ ਕੀਤਾ, ਔਰ ਕਾਹਨੇ ਕੀਤਾ? ਜੋ ਲਾ ਲੈਣ ਇਕੱਠੇ ਹੋ ਕੇ ਦਿਖਾਉਣੇ ਭਲਾ ਕਿਵੇਂ ਹੋ ਜਾਣਗੇ। ਸਾਰੇ ਤਾਂ ਬੇਈਮਾਨ ਨੇ, ਸਾਰਿਆਂ ਦੇ ਇੱਕ ਦੂਏ ਤੇ ਕਿਸੇ ਦਾ ਇਤਬਾਰ ਨਹੀਂ। ਜਿੰਨੇ ਲੀਡਰ ਨੇ ਸਿੱਖਾਂ ਦੇ, ਦੱਸੋ ਕਿਹਦਾ ਕੀਤਾ ਇਤਬਾਰ ਹੈ? ਸਭ ਬੇਈਮਾਨ ਨੇ, ਈਮਾਨ ਕਿਸੇ 'ਚ ਵੀ ਨਹੀਂ ਹੈ। ਈਮਾਨ ਹੋਊਗਾ ਚੌਧਰ ਤਿਆਗ ਕੇ, ਝੂਠ ਕਪਟ ਛੱਡ ਕੇ, ਸੱਚ ਅਪਣਾ ਕੇ ਔਰ ਦੁਨੀਆ ਦੀ ਵਡਿਆਈ ਦਾ ਤਿਆਗ ਕਰਕੇ ਫਿਰ ਹੋਊਗਾ। ਫਿਰ ਮਨ, ਜਦ ਮਨ ਗਾਜ ਹੋ ਜੂ ਨਾ, ਫਿਰ ਜੀਭਾ ਕਾਤੀ ਹੋਊ। ਜਿਹਦਾ ਮਨ ਗਾਜ ਹੈ, ਫਿਰ ਜੀਭਾ ਕਾਤੀ ਹੈ, ਫਿਰ ਜਮ ਦੀ ਫਾਂਸੀ ਕੱਟਦੀ ਹੈ ਨਾਪ ਨਾਪ ਕੇ। ਫਿਰ ਪਤਾ ਲੱਗਦਾ ਜਮ ਕੀ ਹੈ, ਫਾਂਸੀ ਕਿਵੇਂ ਕੱਟਣੀ ਹੈ, ਬਚਾਅ ਕਿੱਥੇ ਹੈ, ਮੌਤ ਜੰਮਣ ਮਰਨ ਦਾ ਬਚਾਅ ਕਿਵੇਂ ਹੈ, ਜੰਮਣ ਮਰਨ ਤੋਂ ਕਿਵੇਂ ਬਚਣਾ, ਇਹ ਗੱਲ ਜਿਹੜੀ ਹੈ ਇਹੀ ਜਮ ਕੀ ਫਾਂਸੀ ਕੱਟ ਰਿਹਾ ਨਾਪ ਨਾਪ ਕੇ। ਜੰਮਣ ਮਰਨ ਤੋਂ ਖਹਿੜਾ ਕਿਵੇਂ ਛੁੱਟੂਗਾ, ਇਹ ਜਿਹੜਾ ਵਿਚਾਰਧਾਰਾ ਲਿਖੀ ਹੈ, ਇਹ ਨਾਪ ਨਾਪ ਕੇ ਫਾਂਸੀ ਕੱਟੀ ਹੈ। ਹੋਰ ਮਾਪ ਮਾਪ ਕਿਹੜੀ ਫਾਂਸੀ ਕੱਟੀ ਹੈ, ਕਿਹੜੀ ਗੱਲ 'ਚ ਫਾਂਸੀ ਕਿੱਥੇ ਪਈ ਸੀ? ਨਾਮ ਦੇ
ਰਾਮ ਕੋ ਨਾਮ ਜਪਉ ਦਿਨ ਰਾਤੀ।
ਰਾਮ ਕਾ ਨਾਮ ਜਪੂੰ ਦਿਨ ਰਾਤੀ। ਰਾਮ ਨਾਮ, ਰਾਮ ਕਾ ਜਿਹੜਾ ਨਾਮ ਹੈ, ਰਾਮ ਕੀ ਹੈ, ਰਾਮ ਬਾਰੇ ਮੈਂ ਗਿਆਨ ਹਾਸਲ ਕਰ ਰਿਹਾ ਦਿਨ ਰਾਤ।
ਰਾਮ ਕੋ ਨਾਮ ਜਪਉ ਦਿਨ ਰਾਤੀ।
ਰਾਮ ਦਾ ਗਿਆਨ ਦਿਨ ਰਾਤ ਹਾਸਲ ਕਰ ਰਿਹਾ ਮੈਂ। ਜਪੋ ਦਾ ਮਤਲਬ ਹਾਸਲ ਕਰਨਾ, ਨਾਮ ਦਾ ਮਤਲਬ ਗਿਆਨ। ਰਾਮ ਬਾਰੇ ਜਾਣਕਾਰੀ ਦਿਨ ਰਾਤ ਹਾਸਲ ਕਰ ਰਿਹਾ ਹਾਂ ਮੈਂ। ਰਾਮ ਤਾਂ ਇਹ ਵੀ ਵੈਸੇ ਚਾਰ ਕਹਿੰਦੇ ਨੇ, ਅਸਲੀ ਕਿਹੜਾ ਰਾਮ ਹੈ? ਚਾਰ ਰਾਮ ਤਾਂ ਮਾਰਕੀਟ 'ਚ ਹੈਗੇ ਹੀ ਨੇ। ਇੱਕ ਰਾਮ ਦਸ਼ਰਥ ਕਾ ਬੇਟਾ ਵੀ ਹੈ, ਤੱਤ ਕਾ ਬੇਟਾ ਵੀ ਹੈ, ਘਟ ਘਟ ਮੇ ਲੇਟਾ ਵੀ ਹੈ। ਤਿੰਨ ਚਾਰ ਤਾਂ ਮੰਨੀਓ ਫਿਰਦੇ ਨੇ, ਅਸਲੀ ਕਿਹੜਾ? ਹਾਂਜੀ,
ਰਹਾਉ। ਰਾਂਗਣ ਰਾਂਗੂ ਸੀਵਨ ਸੀਵੂ, ਰਾਮ ਨਾਮ ਬਿਨ ਘੜੀ ਨ ਜੀਵੂ।
ਰੰਗ
ਰਾਂਗਣ ਰਾਂਗੂ,
ਰੰਗਣ ਨਹੀਂ ਲਫ਼ਜ਼,
ਰਾਂਗਣੀ ਰਾਂਗੂ।
ਰੰਗ ਨਾ, ਰੰਗ ਨਹੀਂ ਹੈ ਮੇਰੇ ਕੋਲ ਕੋਈ ਵੀ।
ਨੰਨਾ ਮੁਕਤਾ ਹੈ, ਅੱਡ ਹੈ, ਰੰਗਣ ਨਹੀਂ ਹੈ।
ਇੱਥੇ ਸਿਹਾਰੀ ਲਈ ਹੈ ਵੈਸੇ। ਰੰਗ ਰਾਂਗ ਨ।
ਰੰਗ ਨਹੀਂ ਹੈ,
ਰਾਂਗ ਨਹੀਂ, ਰੰਗੂ ਸੀਵਨ ਨਹੀਂ ਸੀਵੂ।
ਰੰਗਣ ਰੰਗ ਨਹੀਂ ਹੈ ਮੇਰੇ ਕੋਲ, ਨਾ ਕੋਈ ਰੰਗਣ ਵਾਲੀ ਚੀਜ਼ ਹੈ, ਫਿਰ ਵੀ ਮੈਂ ਰੰਗ ਦੇ ਰਿਹਾ। ਕਿਹਨੂੰ ਰੰਗ ਦੇ? ਰੰਗ ਕਿਤੇ ਉਹ ਰੰਗ ਰਿਹਾ। ਜਿਹੜੀ ਚੀਜ਼ ਨੂੰ ਮੈਂ ਰੰਗ ਰਿਹਾ ਉਹ ਉਹਦਾ ਰੰਗ ਨਹੀਂ ਹੈ ਮੇਰੇ ਕੋਲ, ਪਰ ਉਹ ਕੱਪੜੇ ਰੰਗਦਾ ਹੈ, ਕੱਪੜੇ ਥੋੜੀ ਰੰਗਦਾ ਹੈ।
ਰੰਗਣ ਰਾਂਗੂ ਰਾਂਗ ਨ। ਰੰਗ ਸੀਵਨ ਸੀਵੂ।
ਰੰਗ ਨਹੀਂ ਹੈ ਉਹ, ਰੰਗ ਤਾਂ ਹੈ ਨਹੀਂ। ਦੇਖੋ ਜਾਂ ਕਹਿ ਰਾਗ ਨਾ ਰੰਗ ਨਾ ਰੂਪ ਨਾ ਰੇਖ ਨਾ, ਰੰਗ ਤਾਂ ਹੈ ਉਹ ਨਹੀਂ ਉਹ ਫਿਰ, ਪਰ ਰੰਗ ਰਿਹਾ ਮੈਂ, ਮਨ ਨੂੰ ਰੰਗ ਰਿਹਾ। ਇਹ ਸੁੰਦਰ, ਇਹ ਮਨ ਸੁੰਦਰ ਆਪਣਾ, ਹਰ ਰਾਮ ਮਜੀਠੇ ਰੰਗ ਰੀ।
ਨਾਮ ਮਜੀਠੇ ਰੰਗ
ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠਾ ਕਿੱਥੇ, ਕਿਹੜੇ ਹੱਥ 'ਚ ਰੰਗ, ਕਿਹੜੀ ਡੱਬੀ ਹੈ ਰੰਗ ਦੀ, ਉਹ ਕਿੱਥੇ ਪਿਆ ਰੰਗ?
ਰੰਗਰੀ।
ਉਹ ਰੰਗ ਹੈ ਨਹੀਂਗਾ, ਪ੍ਰਗਟ ਰੂਪ ਵਿੱਚ ਰੰਗ ਨਹੀਂ ਹੈ, ਅੱਖਾਂ ਨੂੰ ਦੇਖਣ ਵਾਲਾ ਰੰਗ ਨਹੀਂ ਹੈ, ਰੰਗ ਨਹੀਂ ਹੈ ਮੇਰੇ ਕੋਲ ਕੋਈ, ਪਰ ਮੈਂ ਰੰਗ ਰਿਹਾ। ਦੁਨੀਆ ਨੂੰ ਲੱਗਦਾ ਮੈਂ ਕੱਪੜੇ ਰੰਗ ਰਿਹਾ, ਮੈਂ ਆਪਣਾ ਮਨ ਰੰਗ ਰਿਹਾ। ਉਹ ਰੰਗ ਦੀਦਾ ਕਿਤੇ ਨਹੀਂ, ਕੱਪੜਿਆਂ ਵਾਲਾ ਰੰਗ ਦੀਦਾ। ਛਾਪ ਰਿਹਾ ਕੱਪੜੇ ਜਾਂ ਰੰਗ ਰਿਹਾ ਕੱਪੜੇ, ਉਹ ਤਾਂ ਦੀਦਾ ਲੋਕਾਂ ਨੂੰ, ਲੋਕਾਂ ਨੂੰ ਕੁਝ ਹੋਰ ਰੰਗ ਦਾ ਦੀਨਾ ਤੇ ਮੈਂ ਕੁਝ ਹੋਰ ਰੰਗ ਰੰਗ ਰਿਹਾ, ਕੁਝ ਹੋਰ ਚੀਜ਼ ਰੰਗ ਰਿਹਾ। ਜੋ ਮੈਂ ਰੰਗ ਰਿਹਾ ਨਾ ਉਹ ਰੰਗਣ ਵਾਲੀ ਚੀਜ਼ ਦੀਂਦੀ ਹੈ, ਨਾ ਉਹ ਰੰਗ ਦੀਦਾ। ਜੋ ਮੈਂ ਕਰ ਰਿਹਾ ਦੀਂਦਾ, ਉਹ ਮੈਂ ਕਰ ਨਹੀਂ ਰਿਹਾ। ਜੋ ਪ੍ਰੈਕਟੀਕਲ ਕਰ ਰਿਹਾ ਦੀਂਦਾ ਲੋਕਾਂ ਨੂੰ, ਉਹ ਤਾਂ ਮੈਂ ਕਰ ਹੀ ਨਹੀਂ ਰਿਹਾ। ਜੋ ਚੀਜ਼ ਮੈਂ ਰੰਗ ਰਿਹਾ ਉਹ ਰੰਗ ਇਹ ਨਹੀਂ ਹੈਗਾ ਬਾਹਰ, ਉਹਦਾ ਤਾਂ ਰੰਗ ਹੈ ਹੀ ਨਹੀਂ, ਦੇਖਣ ਨੂੰ ਤਾਂ ਰੰਗ ਹੈ ਨਹੀਂ, ਰੰਗ ਨਹੀਂ ਰੰਗੂ, ਫਿਰ ਵੀ ਮੈਂ ਰੰਗ ਰਿਹਾ, ਫਿਰ ਵੀ ਮੈਂ ਕੁਛ ਰੰਗ ਰਿਹਾ, ਫਿਰ ਵੀ ਮੈਂ ਮਨ ਰੰਗ ਰਿਹਾ, ਹਾਲਾਂਕਿ ਰੰਗ ਮੇਰੇ ਕੋਲ ਨਹੀਂ ਹੈ। ਉਹ ਜਿਹੜਾ ਰਾਮ ਕਾ ਨਾਮ ਜਪੂੰ ਦਿਨ ਰਾਤੀ ਹੈ, ਉਹੀ ਰੰਗ ਚੜ੍ਹ ਰਿਹਾ। ਇਹ ਰੰਗ ਫਿਰ ਕਿੱਥੋਂ ਚੜ੍ਹ ਰਿਹਾ? ਜਿਹੜਾ ਰਾਮ ਕਾ ਨਾਮ ਜਪੂੰ ਦਿਨ ਰਾਤੀ, ਉਹ ਰਾਮ ਕੇ ਨਾਮ ਦੇ ਜਪ ਵਿੱਚੋਂ ਰੰਗ ਚੜ੍ਹਦਾ ਹੁੰਦਾ। ਆਹ ਕਹਿ ਰਿਹਾ ਉਹ। ਜਿਵੇਂ ਕਝੱਲੀ ਦਾ ਨਾ ਕੱਪੜਾ ਪਾ ਕੇ ਉਹਦੇ 'ਚ ਜਦ ਨਾਮ ਜਪਿਆ ਜਾਂਦਾ, ਮਨ ਵਿੱਚ ਕਝੱਲਿਆ ਜਾਂਦਾ, ਉਹਨੂੰ ਰੰਗ ਚੜ੍ਹ ਜਾਂਦਾ। ਸ਼ਬਦ ਵਿਚਾਰ ਚੋਂ ਜਾਂ ਸ਼ਬਦ ਵਿਚਾਰ ਕਰੀਦੀ ਹੈ ਤਾਂ ਉਹਦਾ ਰੰਗ ਚੜ੍ਹਦਾ ਮਨ ਨੂੰ।
ਰੰਗ ਨਾ ਰੰਗੂ। ਹਾਂ,
ਸੀਵਨ ਸੀਵੂ।
ਸੀਵਨ ਨਹੀਂ ਹੈ ਮੇਰੇ ਕੋਲ, ਸੀਣ ਨਾ ਧਾਗਾ ਨਾ ਸੂਈ ਹੈ ਉਹ। ਇਹ ਧਾਗਾ ਸੂਈ ਹੋਰ ਹੈ, ਉਹਨੂੰ ਸਿਉਂ ਰਿਹਾ।
ਰਾਮ ਨਾਮ ਬਿਨ ਘੜੀ ਨ ਜੀਵੋ।
ਜੋ ਮੈਂ ਸਿਉਂ ਰਿਹਾ ਉਹ ਦਿਖ ਨਹੀਂ ਰਿਹਾ, ਉਹ ਅਦ੍ਰਿਸ਼ ਹੈ। ਜੋ ਸਿਉਂ ਰਿਹਾ ਉਹ ਤਾਂ ਨਹੀਂ, ਉਹ ਤਾਂ ਹੱਥ ਪੈਰ ਕਰ ਕੰਮ ਸਭ ਹੈ। ਜਿਹੜੇ ਹੱਥ ਪੈਰ ਵਾਲੇ ਕੰਮ ਨੇ ਲੋਕਾਂ ਨੂੰ ਉਹ ਦੀਂਹਦੇ ਨੇ, ਉਹ ਮੈਂ ਨਹੀਂ ਕਰ ਰਿਹਾ। ਚੀਤ ਨਿਰੰਜਣ ਨਾਲ, ਜਿਹੜਾ ਚਿੱਤ ਨਿਰੰਜਣ ਨਾਲ ਹੈ ਉਹ ਕੰਮ ਕਰ ਰਿਹਾ। ਚਿੱਤ ਜਿਹੜਾ ਨਿਰੰਜਣ ਨਾਲ ਜੁੜਿਆ, ਨਿਰੰਜਣ ਨਾਲ ਮੈਂ ਆਪਣਾ ਸਿਉਂ ਰਿਹਾ। ਪਾਟਿਆ ਹੋਇਆ ਮਨ, ਮਨ ਜਿੱਥੋਂ ਪਾਟ ਗਿਆ, ਉਹ ਮਨ ਨਿਰੰਜਣ ਦੇ ਨਾਲੋਂ ਪਾਟ ਗਿਆ, ਉਹਨੂੰ ਸਿਉਂ ਰਿਹਾ। ਉੱਥੇ ਕੀ ਹੈ? ਉਹਦੇ ਵਾਸਤੇ ਸੋਨੇ ਦੀ ਸੂਈ ਹੈ, ਰੂਪੇ ਕਾ ਧਾਗਾ, ਗਿਆਨ ਦਾ ਧਾਗਾ। ਰੂਪਾ ਚਾਂਦੀ ਨੂੰ ਕਹਿੰਦੇ ਨੇ, ਵੈਸੇ ਚਿੱਟੀ ਹੁੰਦੀ ਹੈ ਨਾ। ਗਿਆਨ, ਗਿਆਨ ਦੇ ਧਾਗੇ ਨਾਲ, ਸੋਨੇ ਦੀ ਸੂਈ ਨਾਲ ਸੁਰਤ ਧਿਆਨ ਜਾਂ ਸੁਰਤ ਸੂਈ ਹੈ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਮਨ ਹਰ ਸਿਉ ਲਾਗਾ। ਇਹ ਸੂਈ ਦਾ ਸਿਉ ਰਿਹਾ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ।
ਚਿਤ ਹਰ ਸਿਉ।
ਉਹ ਸੂਈ ਨਾਲ ਮੈਂ ਐਂ ਕਰ ਰਿਹਾ। ਮੈਂ ਤਾਂ ਆ ਜਿਹੜਾ ਕੱਪੜਾ ਕੁਪੜਾ ਇਹ ਤਾਂ ਬਾਹਰਲੀ ਗੱਲ ਹੈ, ਇਹਦੇ 'ਚ ਮੇਰਾ ਧਿਆਨ ਕੋਈ ਨਹੀਂ ਹੈ ਸਿਉਣ 'ਚ। ਇਹ ਤਾਂ ਹੱਥ ਪੈਰ ਚੱਲਦੀ ਹੈ ਸੂਈ, ਹੱਥ ਰੋਜ਼ ਕਰਦਾ ਕੰਮ, ਇਹ ਤਾਂ ਆਪ ਹੀ ਹੋਈ ਜਾਂਦਾ, ਇਹਦੇ ਧਿਆਨ ਕੋਈ ਨਹੀਂ ਹੈ। ਮੇਰਾ ਕੁਝ ਹੋਰ ਕਰਨ ਧਿਆਨ ਹੈ, ਹੱਥ ਪੈਰ ਕੁਝ ਹੋਰ ਕੁਝ ਕਰ ਰਹੇ ਨੇ। ਕਬੀਰ ਹੱਥਾਂ ਪੈਰਾਂ ਨਾਲ ਖੱਡੀ ਚਲਾ ਰਿਹਾ, ਮਨ ਕੁਝ ਹੋਰ ਕਰ ਰਿਹਾ, ਚਿੱਤ ਮਨ ਕਰਕੇ ਕੁਝ ਹੋਰ ਕਰ ਰਿਹਾ। ਹਾਂਜੀ।
ਰਾਮ ਨਾਮ ਬਿਨ ਘੜੀ ਨ ਜੀਵੋ।
ਰਾਮ ਨਾਮ ਬਿਨ ਘੜੀ ਨਾ ਜੀਉ, ਰਾਮ ਨਾਮ ਤੇ ਬਿਨ ਘੜੀ ਨਹੀਂ ਮੈਂ ਜਿਉਂਦਾ। ਕਰ ਰਿਹਾ ਉਹ ਕੱਪੜੇ ਸਿਉਂ ਰਿਹਾ ਹੈ, ਆ ਕੱਪੜੇ ਰੰਗ ਰਿਹਾ ਹੈ। ਉਹ ਕਹਿੰਦਾ ਰਾਮ ਨਾਮ ਬਿਨ ਘੜੀ ਨਾ ਜੀਉ। ਆਤਮਾ ਦੇ ਲੈਵਲ ਤੇ ਕੁਝ ਹੋਰ ਕਰ ਰਿਹਾ, ਸਰੀਰ ਦੇ ਲੈਵਲ ਤੇ ਕੁਝ ਹੋਰ ਕਰ ਰਿਹਾ। ਦੋਏ ਕੰਮ ਐਟ ਏ ਟਾਈਮ ਹੋ ਸਕਦੇ ਨੇ। ਭਗਤਾਂ ਨੇ ਕਰੇ ਨੇ, ਕਰਕੇ ਦਿਖਾਏ ਨੇ। ਜਿਹੜੇ ਲੋਕ ਮਾਲਾ ਫੇਰਦੇ ਨੇ ਉਹ ਪਖੰਡੀ ਨੇ। ਉਹ ਕਹਿੰਦੇ ਨੇ ਇੱਕੋ ਕੰਮ ਹੋ ਸਕਦਾ ਮਾਲਾ, ਦੂਆ ਕੰਮ ਹੋ ਨਹੀਂ ਸਕਦਾ। ਇਹ ਜਿਹੜੇ ਸਮਾਧੀ ਲਾਉਂਦੇ ਨੇ ਪਖੰਡੀ ਨੇ। ਭਗਤਾਂ ਨੇ ਦੋਏ ਕੰਮ ਕਰਕੇ ਦਿਖਾਏ ਨੇ, ਸਮਾਧੀ ਦੀ ਲੋੜ ਨਹੀਂ ਹੈ। ਜਿਨ੍ਹਾਂ ਨੇ ਹਰਾਮਖੋਰੀ ਕਰਨੀ ਹੈ ਨਾ, ਵਿਹਲਿਆਂ ਨੇ ਖਾਣਾ, ਉਹ ਸਮਾਧੀ ਲਾਉਂਦੇ ਨੇ ਜਾਂ ਮਾਲਾ ਫੇਰਦੇ ਨੇ। ਇਹ ਤਾਂ ਉਹਨਾਂ ਦੇ ਚਲਾਇਆ ਹੋਇਆ ਕੰਮ ਹੈ, ਫ੍ਰੀ ਖਾਣ ਨੂੰ ਕੰਮ ਨਹੀਂ ਕਰਨਾ, ਕੰਮ ਚੋਰ ਆਦਮੀਆਂ ਦਾ। ਨਾ ਉਹਨਾਂ ਦਾ ਮਨ ਰੰਗ ਹੋਇਆ ਕਿਸੇ ਦਾ, ਨਾ ਉਹਨਾਂ ਦਾ ਚਿੱਤ ਜੁੜਿਆ ਹਰ ਨਾਲ। ਦੋਏ ਕੰਮ ਨਹੀਂ ਹੋਏ ਉਹਨਾਂ ਤੇ।